ਅੱਜ ਦੀ ਵੀਡੀਓ ਵਿੱਚ ਨਾ ਤੁਹਾਨੂੰ ਮੇਰੀ ਸ਼ਕਲ ਨਹੀਂ ਦਿਸਣੀ, ਉਹਦੇ ਲਈ ਮੈਂ ਮਾਫੀ ਚਾਹੁੰਦੀ। ਵੈਸੇ ਮੇਰੀ ਸ਼ਕਲ ਕੋਈ ਖਾਸ ਵੀ ਨਹੀਂ ਹੈਗੀ ਜਿਹਨੂੰ ਦੇਖਿਆ ਜਾਵੇ। ਚਲੋ ਛੱਡੋ, ਅੱਜ ਆਪਾਂ ਫੋਕਸ ਕਰਦੇ ਹਾਂ ਆਪਣੀ ਰੈਸਪੀ ਦੇ ਉੱਤੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾਈ ਸੀ ਦਹੀਂ ਭੱਲੇ ਇੱਕ ਵਾਰ ਫਿਰ ਤੋਂ। ਜਗਦੀਪ ਦੇ ਬਰਥਡੇ ਤੋਂ ਬਾਅਦ ਅੱਜ ਦੁਬਾਰਾ ਮੈਂ ਦਹੀਂ ਭੱਲੇ ਬਣਾਏ ਸੀ ਤੇ ਦਾਲ ਜਿਹੜੀ ਸੀ ਧੋਵੀਂ ਮੂੰਗੀ ਤੇ ਉਰੜ ਦੀ ਜਿਹੜੀ ਦਾਲ ਸੀ ਨਾ, ਉਹ ਮੈਂ ਰਾਤ ਨੂੰ ਭਿਉਂ ਕੇ ਰੱਖ ਦਿੱਤੀ ਸੀ। ਭਿਉਂ ਕੇ ਰੱਖੀ ਇਸ ਕਰਕੇ ਸੀ ਕਿਉਂਕਿ ਇਹਨੂੰ ਫਿਰ ਮਿਕਸ ਕਰਨਾ ਬਹੁਤ ਈਜ਼ੀ ਹੋ ਜਾਂਦਾ ਤੇ ਧੋਤੀ ਹੋਣ ਕਰਕੇ ਸਵੇਰੇ ਨਾ ਮੈਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਮਿਕਸ ਕਰਨ ਦੇ ਲਈ ਇਹਦੇ ਵਿੱਚ ਪਾਣੀ ਪਾ ਕੇ ਇਹਦੀ ਪੇਸਟ ਬਣਾਈ ਸੀ, ਕਿਉਂਕਿ ਇਕੱਲੀ ਨੂੰ ਨਾ ਪੇਸਟ ਨਹੀਂ ਬਣਦੀ। ਮੈਂ ਟਰਾਈ ਕਰ ਕੁਰ ਕੇ ਵੇਖ ਲਿਆ, ਮੱਥਾ ਮੁੱਥਾ ਬਥੇਰਾ ਮਾਰ ਲਿਆ ਸੀ, ਮੇਰੇ ਤੋਂ ਤਾਂ ਨਹੀਂ ਬਣੀ। ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਬਾਅਦ ਚੋਂ ਇਹਨੇ ਥਿੱਕ ਹੋਈ ਜਾਣਾ। ਪਾਣੀ ਮੈਂ ਇੰਨਾ ਜ਼ਿਆਦਾ ਨਹੀਂ ਪਾਇਆ, ਛਿੱਟੇ ਜਿਹੇ ਪਾਏ ਸੀ। ਬਾਕੀ ਤੁਸੀਂ ਆਪਦੇ ਆਪ ਰੈਸਪੀ ਦੇਖਦੇ ਜਾਣਾ, ਜਿੱਥੇ ਜਿੱਥੇ ਮੈਨੂੰ ਲੱਗੂ ਮੈਨੂੰ ਇੰਗਰੀਡੀਅੰਟਸ ਦੱਸਣੇ, ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਜਾਊਂਗੀ। ਤੇ ਨਾਲ ਦੀ ਨਾਲ ਅੱਜ ਤੁਹਾਡੇ ਨਾਲ ਇਹੋ ਜਿਹੀ ਮੈਂ ਗੱਲ ਸ਼ੇਅਰ ਕਰਨ ਲੱਗੀ ਹਾਂ, ਹੋ ਸਕਦਾ ਕਈਆਂ ਦੇ ਤਾਂ ਮਨ ਭਰ ਜਾਣਗੇ, ਕਈ ਮੈਨੂੰ ਸ਼ਾਇਦ ਇਹ ਵੀ ਕਹਿਣਗੇ ਭੈਣੇ ਦੁਬਾਰਾ ਇਹੋ ਜਿਹੀ ਗੱਲ ਨਾ ਕਰੀਂ, ਕਿਉਂਕਿ ਮੈਂ ਜਿਹਦੇ ਜਿਹਦੇ ਨਾਲ ਵੀ ਇਹ ਗੱਲ ਡਿਸਕਸ ਕੀਤੀ ਹੈ ਨਾ, ਉਹਨਾਂ ਸਭ ਨੇ ਕਿਹਾ ਕਿ ਤੂੰ ਸਾਡੇ ਕੋਲ ਇਹ ਗੱਲ ਦੁਬਾਰਾ ਨਾ ਕਰੀਂ। ਤੇ ਮੈਨੂੰ ਤੁਹਾਡਾ ਵੀ ਸੁਣਨਾ ਹੈ, ਤੁਸੀਂ ਕੀ ਕਹਿੰਦੇ ਹੋ, ਕਿਉਂਕਿ ਮੇਰਾ ਫਰਜ਼ ਆ ਮੈਂ ਤੁਹਾਡੇ ਨਾਲ ਸੱਚੀ ਤੇ ਉਹ ਗੱਲ ਸ਼ੇਅਰ ਕਰਾਂ ਜਿਹੜੀ ਰਿਐਲਿਟੀ ਆ, ਨਾ ਕਿ ਉਹ ਗੱਲਾਂ ਜਿਨ੍ਹਾਂ ਦਾ ਕੋਈ ਮੋਲ ਨਹੀਂ ਆ। ਅਸਲ 'ਚ ਹੋਇਆ ਕੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਇੱਥੇ ਏਜ ਕੇਅਰ ਦੇ ਵਿੱਚ ਕੰਮ ਕਰਦੀ ਹਾਂ। ਸਭ ਤੋਂ ਮੁਸ਼ਕਲ ਕੰਮ ਪਤਾ ਕੀ ਆ ਏਜ ਕੇਅਰ ਦੇ ਵਿੱਚ? ਮੈਂ ਜਦੋਂ ਉੱਥੇ ਰੈਜ਼ੀਡੈਂਸ ਜਿਹੜੇ ਉੱਥੇ ਬਜ਼ੁਰਗ ਰਹਿੰਦੇ ਆ, ਉਹਨਾਂ ਨੂੰ ਮੈਂ ਜਦੋਂ ਦੇਖਦੀ ਆ ਨਾ, ਮੈਨੂੰ ਬੜਾ ਤਰਸ ਆਉਂਦਾ। ਸਾਡੇ ਇੱਥੇ ਨਾ ਇੱਕ ਰੈਜ਼ੀਡੈਂਸ ਦੇ ਹਸਬੈਂਡ ਦੀ ਡੈਥ ਹੋ ਗਈ ਸੀ ਹੁਣੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਦੋ ਤਿੰਨ ਦਿਨ ਦੀ ਪਹਿਲਾਂ ਦੀ ਗੱਲ ਆ। ਹੋਇਆ ਕਿ ਉਹ ਲੇਡੀ ਬੈਠੀ ਉੱਥੇ ਖਾਣਾ ਖਾ ਰਹੀ ਸੀ ਤੇ ਉਹਦੇ ਨਾਲ ਦੀ ਚੇਅਰ ਤੇ ਨਾ ਉਹਦਾ ਹਸਬੈਂਡ ਬੈਠਦਾ ਸੀ ਰੋਜ਼। ਕਿਸੇ ਸਟਾਫ ਨੇ ਨਾ ਉੱਥੇ ਲਿਆ ਕੇ ਕਿਸੇ ਹੋਰ ਬਜ਼ੁਰਗ ਨੂੰ ਬਿਠਾ ਦਿੱਤਾ। ਉਸ ਔਰਤ ਨੇ ਮੈਨੂੰ ਇਸ਼ਾਰਾ ਕੀਤਾ ਕਿ ਇਹਨੂੰ ਇੱਥੋਂ ਲੈ ਜਾ, ਮੇਰੇ ਹਸਬੈਂਡ ਦੀ ਜਗ੍ਹਾ, ਮੇਰਾ ਹਸਬੈਂਡ ਹੁਣੇ ਗਿਆ। ਮੈਂ ਉਹਦੀ ਸਿਚੁਏਸ਼ਨ ਦੇਖੀ ਹੈ ਨਾ, ਉਹਦੇ ਅੱਖਾਂ ਨੂੰ ਹੀ ਮੈਂ ਦੇਖ ਕੇ ਉਹਦੇ ਕੋਲ ਚਲੀ ਗਈ ਸੀ। ਮੈਂ ਉਸ ਆਦਮੀ ਨੂੰ ਉੱਥੋਂ ਉਠਾ ਕੇ ਕਿਸੇ ਹੋਰ ਜਗ੍ਹਾ ਤੇ ਬਿਠਾ ਦਿੱਤਾ। ਬਾਅਦ ਵਿੱਚ ਮੈਂ ਉਹਨੂੰ ਪੁੱਛਿਆ ਕਿ ਤੂੰ ਹੁਣ ਠੀਕ ਆ? ਗੋਰੀ ਸੀਗੀ। ਉਹਨੇ ਮੈਨੂੰ ਪਤਾ ਕੀ ਕਿਹਾ, ਮੈਂ ਤਾਂ ਕਹਿੰਦੀ ਠੀਕ ਆ, ਮੇਰਾ ਹਸਬੈਂਡ ਚਲਾ ਗਿਆ, ਮੈਂ ਤਾਂ ਰੱਬ ਦੀ ਵੇਟ ਕਰਦੀ ਆ ਕਿ ਹੁਣ ਉਹਨੇ ਮੇਰੇ ਨਾਲ ਨੈਕਸਟ ਕੀ ਕਰਨਾ। ਇਹ ਸੋਚ ਕੇ ਉਸ ਔਰਤ ਦੀਆਂ ਅੱਖਾਂ 'ਚ ਹੰਝੂ ਨਹੀਂ ਸੀ, ਪਰ ਮੇਰਾ ਮਨ ਇੰਨਾ ਭਰ ਗਿਆ, ਮੇਰੇ ਤੋਂ ਉਹਦਾ ਦੁੱਖ ਨਹੀਂ ਸੁਣਿਆ ਗਿਆ। ਪਤਾ ਕਿਉਂ? ਇੱਥੇ ਜਿਹੜੇ ਬਜ਼ੁਰਗਾਂ ਦੀ ਜ਼ਿੰਦਗੀ ਆ ਨਾ, ਜੇ ਮੈਂ ਤੁਹਾਨੂੰ ਅੱਜ ਦੱਸਾਂ ਨਾ, ਤੁਸੀਂ ਕਹਿਣਾ ਅਸੀਂ ਇਹੋ ਜਿਹੀ ਕੰਟਰੀਆਂ ਨੂੰ ਰੋਂਦੇ ਕਿਉਂ ਆ। ਬਜ਼ੁਰਗ ਸਾਡੇ ਇੰਡੀਅਨਸ ਦਾ ਤਾਂ ਬਹੁਤ ਰੇਅਰ ਮਾਂ ਪਿਓ ਉੱਥੇ ਕਿਸੇ ਦੇ ਹੋਣਗੇ, ਉਹ ਵੀ ਉਹਨਾਂ ਦੇ ਹੋਣਗੇ ਜਿਨ੍ਹਾਂ ਕੋਲ ਚਾਰੇ ਪਾਸੇ ਕੋਈ ਚਾਂਸ ਨਹੀਂ ਆ ਮਾਂ ਪਿਓ ਨੂੰ ਘਰੇ ਸੰਭਾਲਣ ਦਾ, ਜਾਂ ਕੋਈ ਬੋਡੀ ਉੱਦਾਂ ਦੀ ਹੋ ਚੁੱਕੀ। ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਨੇ ਸਾਨੂੰ ਇੱਦਾਂ ਦੇ ਬਣਾਇਆ ਕਿ ਸਾਡੇ ਵਿੱਚ ਫੈਮਲੀਆਂ 'ਚ ਬਜ਼ੁਰਗਾਂ ਨੂੰ ਅਸੀਂ ਘਰੇ ਰੱਖਦੇ ਹਾਂ। ਚਾਈਨਾ ਦੇ ਵਿੱਚ ਵੀ ਲੋਕੀ ਬਜ਼ੁਰਗਾਂ ਨੂੰ ਘਰੇ ਰੱਖਦੇ ਆ, ਫਿਲੀਪੀਨ ਲੋਕ ਵੀ ਆਪਣੇ ਪਰਿਵਾਰ 'ਚ ਘਰਾਂ 'ਚ ਰੱਖਦੇ ਆ ਮਾਂ ਪਿਓ ਨੂੰ, ਨੇਪਾਲੀ ਵੀ ਐਂ ਕਰਦੇ ਆ, ਹੈ ਨਾ। ਅਤੇ ਇੱਥੋਂ ਦਾ ਹੀ ਇੱਕ ਰਿਵਾਜ ਆ। ਮੈਂ ਕਈ ਲੇਡੀਜ਼ ਉੱਥੇ ਐਵੇਂ ਦੀਆਂ ਬਜ਼ੁਰਗ ਬੈਠੀਆਂ ਨੇ, ਜਿਨ੍ਹਾਂ ਦੇ ਨਾਲ ਮੈਂ ਜਦੋਂ ਉਹਨਾਂ ਨਾਲ ਗੱਲ ਕਰਦੀ ਹਾਂ ਅਤੇ ਮੈਂ ਉਹਨਾਂ ਨੂੰ ਪੁੱਛਦੀ ਹਾਂ ਕਿ ਤੁਸੀਂ ਇੱਥੇ ਰਹਿਣਾ ਪਸੰਦ ਕਰਦੇ ਹੋ, ਅਤੇ ਉਹ ਮੈਨੂੰ ਪਤਾ ਕੀ ਕਹਿ ਦਿੰਦੀਆਂ ਨੇ, ਸਾਡੇ ਕੋਲ ਕੋਈ ਚੁਆਇਸ ਨਹੀਂ ਹੈਗੀ, ਸਾਡੇ ਬੱਚੇ ਵੱਡੇ ਹੋ ਗਏ, ਵਿਆਹੇ ਗਏ, ਉਹ ਆਪਣੇ ਆਪਣੇ ਬੱਚਿਆਂ ਨਾਲ ਬਿਜੀ ਆ, ਸਾਡੇ ਗ੍ਰੈਂਡਸਨ ਆ, ਫਲਾਨਾ ਢਿਮਕਾਨਾ, ਬਟ ਸਾਡੇ ਲਈ ਕਿਸੇ ਕੋਲ ਟਾਈਮ ਨਹੀਂ ਹੈਗਾ। ਹੁਣ ਤਾਂ ਸਾਡੀ ਇਹੀ ਫੈਮਿਲੀ ਬਣ ਗਈ ਆ। ਕਈ ਵਾਰ ਤਾਂ ਮੇਰਾ ਰੋਣ ਵੀ ਨਿਕਲ ਜਾਂਦਾ। ਮੈਂ ਉਹਨਾਂ ਕੋਲ ਪਤਾ ਕਿਉਂ ਜਾ ਕੇ ਬਹਿੰਦੀ ਹਾਂ? ਕਿਉਂਕਿ ਮੈਨੂੰ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨਾ, ਮੈਨੂੰ ਐਂ ਲੱਗਦਾ ਜੇ ਮੈਂ ਪੰਜ ਦਸ ਮਿੰਟ ਇਹਨਾਂ ਨਾਲ ਬੈਠ ਕੇ ਗੱਲਾਂ ਕਰਦੀ ਹਾਂ ਨਾ, ਤਾਂ ਮੇਰੇ ਮਨ ਨੂੰ ਸਕੂਨ ਆ ਜਾਊਗਾ, ਕਿਉਂਕਿ ਇਹਨਾਂ ਦੀਆਂ ਸੁਣਨ ਵਾਲਾ ਤਾਂ ਕੋਈ ਵੀ ਨਹੀਂ ਹੈਗਾ। ਹੁੰਦਾ ਕੀ ਆ ਕਿ ਜਿਹੜੇ ਇੱਥੇ ਏ ਏਜ ਕੇਅਰਾਂ ਦੇ ਵਿੱਚ ਬਜ਼ੁਰਗ ਕਿਵੇਂ ਹੁੰਦੇ ਆ, ਜਦੋਂ ਬੱਚੇ ਆਪਣੀ ਲਾਈਫ 'ਚ ਬਿਜ਼ੀ ਹੋ ਜਾਂਦੇ, ਉਹਨਾਂ ਕੋਲ ਇਨਫ ਟਾਈਮ ਨਹੀਂ ਹੁੰਦਾ ਮਾਂ ਪਿਓ ਨੂੰ ਘਰੇ ਸਾਂਭਣ ਦੇ ਲਈ, ਅਤੇ ਉਹ ਕੀ ਕਰਦੇ ਆ, ਆਪਣੇ ਮਾਂ ਪਿਓ ਨੂੰ ਏਜ ਕੇਅਰ 'ਚ, ਜਿਵੇਂ ਆਪਣੇ ਇੰਡੀਆ ਦੇ ਵਿੱਚ ਬਿਰਧ ਆਸ਼ਰਮ ਹੁੰਦੇ ਆ ਨਾ, ਇੱਦਾਂ ਦੇ ਬਿਰਧ ਆਸ਼ਰਮ ਇੱਥੇ ਇਹਨਾਂ ਨੂੰ ਏਜ ਕੇਅਰ ਕਿਹਾ ਜਾਂਦਾ, ਜਿੱਥੇ ਸੱਠ ਸਾਲ ਤੋਂ ਪੰਜਾਹ ਸੱਠ ਸਾਲ ਤੋਂ ਲੈ ਕੇ ਬੰਦੇ ਜਿਹੜੇ ਉੱਥੇ ਬੰਦੇ ਬੁੜੀਆਂ ਰਹਿੰਦੇ ਆ। ਕਈ ਤਾਂ ਹਸਬੈਂਡ ਵਾਈਫ ਵੀ ਆਪਦੇ ਬੁਢਾਪੇ ਲਈ ਇੱਥੇ ਪੈਸਾ ਇਸ ਲਈ ਜੋੜਦੇ ਆ ਕਿ ਸਾਨੂੰ ਵਧੀਆ ਕੇਅਰ ਮਿਲ ਸਕੇ, ਸਾਨੂੰ ਚੰਗਾ ਏਜ ਕੇਅਰ ਮਿਲ ਸਕੇ। ਉੱਥੇ ਅਗਾਂਹ ਉਹਨਾਂ ਨੇ ਵਰਕਰ ਰੱਖੇ ਹੁੰਦੇ ਆ ਜੋ ਉਹਨਾਂ ਨੂੰ ਨਵਾਉਣ ਧਵਾਉਣ। ਉਹਨਾਂ ਦੇ ਕਈਆਂ ਦੇ ਤਾਂ ਹੁਣ ਦੇਖੋ ਡਾਈਪਰ ਲੱਗੇ ਹੁੰਦੇ ਆ ਇੱਥੇ, ਉਹਨਾਂ ਦੇ ਟੋਇਲਟ ਬਾਥਰੂਮ ਵਿੱਚ ਹੀ ਨਿਕਲਦਾ ਕੋਈ ਪਤਾ ਨਹੀਂ। ਫਿਰ ਉਹਨਾਂ ਦੇ ਸਰੀਰ ਨਵਾਉਣਾ ਧਵਾਉਣਾ, ਹੈ ਨਾ, ਉਹਨਾਂ ਨੂੰ ਭੁੱਲਦਾ, ਉਹਨਾਂ ਨੂੰ ਕੁਛ ਯਾਦ ਨਹੀਂ। ਫਿਰ ਇੱਥੇ ਕਈ ਲੋਕ ਇੱਦਾਂ ਦੇ ਵੀ ਹੁੰਦੇ ਆ, ਉਹਨਾਂ ਦੇ ਨਾਲ ਬਹੁਤ ਗਲਤ ਵਿਵਹਾਰ ਕਰਦੇ ਆ। ਚਲੋ ਆਪਾਂ ਕਿਸੇ ਨੂੰ ਕਮੈਂਟ ਨਹੀਂ ਕਰ ਸਕਦੇ, ਪਰ ਪਰਮਾਤਮਾ ਤਾਂ ਸਭ ਕੁਛ ਦੇਖਦਾ। ਫਿਰ ਉਹ ਦੇਖੋ ਕਿ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸਾਡੇ ਨਾਲ ਕੌਣ ਕੀ ਕਰ ਰਿਹਾ। ਜਦੋਂ ਮੈਂ ਉਹਨਾਂ ਨੂੰ ਦੇਖਦੀ ਹਾਂ, ਕਈਆਂ ਦੇ ਤਾਂ ਐਵੇਂ ਦੇ ਹਾਲਾਤ ਆ, ਉਹਨਾਂ ਦੀਆਂ ਅੱਖਾਂ ਬੰਦ ਹੋਈਆਂ ਹੋਈਆਂ, ਸਰੀਰ ਜੁੜਿਆ ਹੋਇਆ ਅਤੇ ਉਹ ਇੱਧਰ ਉੱਧਰ ਬਸ ਝੂਲ ਰਹੇ ਆ ਇੱਕ ਵੇਟ ਦੇ ਵਿੱਚ। ਉੱਥੇ ਵਰਕਰ ਜਾਂਦੇ ਆ, ਉਹ ਉਹਨਾਂ ਦੇ ਮੂੰਹ 'ਚ ਖਾਣਾ ਪਾਏ ਹੁੰਦੇ ਆ, ਉਹ ਖਾਣਾ ਖਾ ਲੈਂਦੇ। ਉਹਨਾਂ ਨੂੰ ਇਹ ਨਹੀਂ ਪਤਾ ਸਾਨੂੰ ਪਿਆਸ ਲੱਗੀ, ਉਹਨਾਂ ਨੂੰ ਇਹ ਨਹੀਂ ਪਤਾ ਸਾਨੂੰ ਭੁੱਖ ਲੱਗੀ ਆ। ਅਤੇ ਦੇਖੋ ਐਸੀ ਜ਼ਿੰਦਗੀ ਨੂੰ ਜਦੋਂ ਮੈਂ ਰੋਜ਼ ਦੇਖਦੀ ਹਾਂ ਨਾ ਜਾ ਕੇ, ਮੇਰੇ ਦਿਲ 'ਤੇ ਕੀ ਬੀਤਦਾ। ਮੈਂ ਸੋਚਦੀ ਮੈਨੂੰ ਰੱਬ ਇੱਥੇ ਕਿਉਂ ਲੈ ਕੇ ਆਇਆ। ਫਿਰ ਮੈਨੂੰ ਲੱਗਦਾ ਇੱਥੇ ਤਾਂ ਬੁਢਾਪਾ ਬੜਾ ਮਾੜਾ।
ਇੱਥੇ ਦਾ ਬੁਢਾਪਾ ਬੜਾ ਮਾੜਾ। ਇਹ ਨਾ ਮੈਂ ਬਰਾਊਨ ਸ਼ੂਗਰ ਪਾਈ ਸੀ ਇਹਦੇ ਵਿੱਚ ਮਿੱਠਾ ਕਰਨ ਦੇ ਲਈ, ਦਹੀਂ ਭੱਲਿਆਂ ਦਾ ਦਹੀਂ। ਅਤੇ ਇਹ ਜਿਹੜਾ ਬੁਢਾਪਾ, ਇਸੇ ਕਰਕੇ ਜਿਹੜੇ ਮਾਂ ਪਿਓ ਨਾ ਇਹਨਾਂ ਕੰਟਰੀਆਂ 'ਚ ਉਹਨਾਂ ਦੇ ਜੀਅ ਨਹੀਂ ਲੱਗਦੇ। ਕਿਉਂ? ਇੱਥੋਂ ਦੇ ਬੱਚਿਆਂ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹਨਾਂ ਦੇ ਨਾਲ ਸਪੈਂਡ ਕਰ ਸਕਣ। ਜੇ ਤੁਸੀਂ ਚਾਹੁੰਦੇ ਕਿ ਮੈਂ ਉਹਨਾਂ ਦੀਆਂ ਸਟੋਰੀਆਂ ਤੁਹਾਨੂੰ ਦੱਸਾਂ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਦੱਸੂੰਗੀ ਜ਼ਰੂਰ। ਪਰ ਵਾਹਿਗੁਰੂ ਅੱਗੇ ਇੱਕੋ ਹੀ ਅਰਦਾਸ ਆ, ਆਪਾਂ ਚਾਹੇ ਥੋੜ੍ਹਾ ਖਾਂਦੇ ਚਾਹੇ ਬਹੁਤਾ ਖਾਂਦੇ, ਪਰ ਆਪਣੇ ਪਰਿਵਾਰਾਂ 'ਚ ਇੱਕੋ ਹੀ ਚੰਗੀ ਗੱਲ ਆ, ਅਸੀਂ ਐਂਡ 'ਤੇ ਆਪਣੇ ਮਾਂ ਪਿਓ ਨੂੰ ਆਪ ਸਾਂਭਦੇ ਹਾਂ। ਔਰ ਮੈਂ ਇੱਕ ਚੀਜ਼ ਆਪਣੇ ਇੰਡੀਆ ਦੇ ਵਿੱਚ ਮਾਂ ਪਿਓ ਦੇ ਵਿੱਚ ਇਹ ਵੀ ਦੇਖੀ ਆ, ਵਾਹਿਗੁਰੂ ਦੀ ਕਿਰਪਾ ਨਾਲ ਨੜਿਨਵੇਂ ਪਰਸੈਂਟ ਤਾਂ ਲੋਕ ਜਿਹੜੇ ਚੱਲਦੇ ਫਿਰਦੇ ਹੀ ਚਲੇ ਜਾਂਦੇ। ਇੱਕ ਪਰਸੈਂਟ ਜੇ ਕੋਈ ਮੰਜੇ 'ਤੇ ਪੈ ਵੀ ਜਾਂਦਾ ਨਾ, ਤੇ ਬੱਚੇ ਉਹਨਾਂ ਨੂੰ ਨਾ ਫੁੱਲਾਂ ਵਾਂਗ ਸਾਂਭਦੇ ਆ। ਸ਼ਾਇਦ ਮੇਰੇ ਸਰਕਲ 'ਚ ਤਾਂ ਹਮੇਸ਼ਾ ਇੱਦਾਂ ਹੀ ਹੋਇਆ। ਬਾਕੀ ਆਪਣੇ ਵੀ ਬਿਰਧ ਆਸ਼ਰਮਾਂ 'ਚ ਬਥੇਰੇ ਮਾਂ ਪਿਓ ਫਿਰਦੇ ਆ, ਇਹ ਵੀ ਕੋਈ ਕੋਈ ਦੋ ਰਾਹਾ ਨਹੀਂ ਹੈਗਾ। ਪਰ ਉਹਨਾਂ ਸਾਰਿਆਂ ਨੂੰ ਦੇਖ ਕੇ ਨਾ ਮੈਨੂੰ ਜਿਹੜੇ ਇੱਥੇ ਦੇ ਮਾਂ ਪਿਓ ਦੇਖਦੀ ਆ ਨਾ, ਬੜਾ ਤਰਸ ਆਉਂਦਾ ਮੈਨੂੰ। ਉਹਨਾਂ ਨੂੰ ਕੋਈ ਮਹੀਨਾ ਮਹੀਨਾ ਮਿਲਣ ਨਹੀਂ ਆਉਂਦਾ, ਉਹ ਉੱਥੇ ਬੈਠੇ ਵੇਟ ਕਰਦੇ ਰਹਿੰਦੇ ਆ ਕਿ ਅੱਜ ਅੱਛਾ ਸਾਡਾ ਬਰਥਡੇ ਆਇਆ, ਅੱਜ ਕੋਈ ਸਾਡਾ ਖਾਸ ਦਿਨ ਆ, ਸ਼ਾਇਦ ਸਾਡਾ ਕੋਈ ਫੈਮਿਲੀ ਮੈਂਬਰ ਆ ਜੇ। ਪਰ ਕੋਈ ਨਹੀਂ ਆਉਂਦਾ, ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ। ਬੱਚੇ ਤੇ ਆਪਣੀਆਂ ਜ਼ਿੰਦਗੀਆਂ 'ਚ ਬਿਜ਼ੀ ਆ। ਪਰ ਪਤਾ ਨਹੀਂ ਕਿਉਂ ਅਸੀਂ ਉਹ ਭੁੱਲ ਜਾਂਦੇ ਹਾਂ ਕਿ ਸਾਡੇ ਮਾਂ ਪਿਓ ਨੇ ਸਾਡੇ ਲਈ ਕੀ ਕੁਛ ਕੀਤਾ ਹੁੰਦਾ। ਵੈਸੇ ਇਹ ਕਲਚਰ ਇੱਥੋਂ ਦਾ ਹੀ ਆ। ਵਾਹਿਗੁਰੂ ਇਹੋ ਜਿਹਾ ਕਲਚਰ ਸਾਡੀ ਦੁਨੀਆ 'ਤੇ ਨਾ ਭੇਜੇ, ਸਾਡੇ ਲੋਕਾਂ 'ਚ ਨਾ ਪਾਵੇ। ਸਾਡੇ ਲੋਕਾਂ 'ਚ ਤਾਂ ਜਿੰਨੇ ਮਰਜ਼ੀ ਅਸੀਂ ਮਾਡਰਨ ਹੋ ਜਾਈਏ, ਮਾਂ ਪਿਓ ਦੀ ਕੇਅਰ ਅਸੀਂ ਆਪ ਕਰਨਾ ਹੀ ਚੰਗੀ ਸਮਝਦੇ ਹਾਂ, ਕਿਉਂਕਿ ਅਸੀਂ ਜਿਹੜਾ ਨਾ ਅਸੀਂ ਕਰਮਾਂ 'ਚ ਬੜਾ ਬਲੀਵ ਕਰਦੇ ਹਾਂ ਕਿ ਅੱਜ ਅਸੀਂ ਜੋ ਆਪਦੇ ਮਾਂ ਪਿਓ ਨਾਲ ਕਰ ਰਹੇ ਹਾਂ, ਉਹ ਕੱਲ੍ਹ ਨੂੰ ਸਾਡੇ ਨਾਲ ਵੀ ਹੋਣਾ। ਬਾਕੀ ਤੁਸੀਂ ਦੱਸਿਓ, ਤੁਸੀਂ ਮੇਰੀ ਗੱਲ ਨਾਲ ਕਿੰਨਾ ਸਹਿਮਤ ਹੋ। ਇੱਥੇ ਜਿਹੜੇ ਭੱਲੇ ਸੀ, ਮੈਂ ਪਾਣੀ ਦੇ ਵਿੱਚ ਸੋਕ ਕਰਕੇ ਨਾ ਅੱਧਾ ਪੌਣਾ ਘੰਟਾ, ਕਿਉਂਕਿ ਇਹ ਫਿਰ ਪਾਣੀ ਜਿੰਨਾ ਪੀਣਾ ਹੁੰਦਾ ਫ ਪੀ ਕੇ ਮੈਂ ਇਹਦੇ ਵਿੱਚ ਪਾ ਲਏ ਸੀ। ਜਿਹੜਾ ਦਹੀਂ ਸੀ ਉਹ ਮਿੱਠਾ ਪਾ ਕੇ ਮੈਂ ਬਣਾਇਆ ਸੀ। ਫਿਰ ਇਹਦੇ ਵਿੱਚ ਮੇਰੇ ਕੋਲ ਘਰੇ ਜਿੰਨੀਆਂ ਸੌਸਾਂ ਪਈਆਂ ਸੀ ਨਾ, ਮੈਂ ਤਾਂ ਸਾਰੀਆਂ ਸੌਸਾਂ ਹੀ ਮਿਕਸ ਕਰਤੀਆਂ। ਸੌਸਾਂ ਮਿਕਸ ਕੇ ਇਹਦੇ 'ਚ ਟੇਸਟ ਸੋਹਣਾ ਆਵੇ। ਦੂਜੀ ਗੱਲ, ਇਹਦਾ ਕਲਰ ਵੇਖੋ ਕਿੰਨਾ ਸੋਹਣਾ ਲੱਗਣ ਡਿਆ, ਰੰਗ ਬਰੰਗੀਆਂ। ਇੱਕ ਤਾਂ ਮੈਂ ਇਹਦੇ ਵਿੱਚ ਪਾਈ ਸੀਗੀ ਆਪਣੀ ਮਿੱਠੀ ਸੌਸ ਪਾਈ ਸੀ, ਇੱਕ ਟੋਮੈਟੋ ਸੌਸ ਪਾਈ ਸੀਗੀ, ਇੱਕ ਹਰੀ ਸੌਸ ਪਾਈ ਸੀ। ਫਿਰ ਮੈਂ ਹਰੀ ਸੌਸ ਦੂਜੀ ਵੀ ਬਣਾ ਕੇ ਪਾਈ ਜਿਹੜੀ ਪੁਦੀਨੇ ਵਾਲੀ ਹੁੰਦੀ ਹੈ ਨਾ। ਅਤੇ ਦਹੀਂ ਜਿਹੜਾ ਸੀ ਉਹ ਮੇਰਾ ਮਿੱਠਾ ਸੀ, ਉੱਤੋਂ ਦੀ ਮੈਂ ਪਾਤਾ ਆਹ ਜਿਹੜਾ ਆਪਣਾ ਦਹੀਂ ਵਾਲਾ ਮਸਾਲਾ ਨਹੀਂ ਹੁੰਦਾ ਆਪਣਾ ਐਮ ਡੀ ਐਚ ਦਾ ਆਉਂਦਾ, ਉਹ ਵਾਲਾ ਪਾ ਦਿੱਤਾ। ਠੀਕ ਆ। ਫਿਰ ਜਿਹੜੀ ਚੀਜ਼ ਮੇਰੇ ਕੋਲ ਅੱਜ ਆਈ ਗਈ ਨਾ ਹੱਥ ਦੇ ਵਿੱਚ, ਮੈਂ ਸਾਰੀ ਪਾਤੀ। ਅਤੇ ਅੱਗੋਂ ਮੇਰੇ ਹਸਬੈਂਡ ਕਹਿੰਦੇ, ਤੂੰ ਐਂ ਕਰੀਂ ਹਾਂ, ਕੱਲ੍ਹ ਨੂੰ ਮੈਨੂੰ ਪਾਪੜੀ ਚਾਟ ਬਣਾ ਕੇ ਖਵਾ ਦੀ। ਇੱਕ ਦਿਨ ਪਾਪੜੀ ਚਾਟ ਵੀ ਬਣਾ ਦੀ। ਮੈਂ ਕਿਹਾ ਠੀਕ ਹੈ ਜਨਾਬ, ਇਹ ਵੀ ਕਰ ਦਾਂਗੇ। ਸਾਡਾ ਤਾਂ ਕੰਮ ਹੀ ਤੁਹਾਨੂੰ ਸਾਰਿਆਂ ਨੂੰ ਖੁਸ਼ ਕਰਨਾ ਨਾ।
ਤੇ ਵਾਕਿਆ ਹੀ ਅਸੀਂ ਔਰਤਾਂ ਨਾ ਸਾਰਿਆਂ ਨੂੰ ਖੁਸ਼ ਕਰਦੀਆਂ, ਚਾਹੇ ਉਹ ਘਰ ਵਾਲੇ ਦਾ ਮਾਂ ਪਿਓ ਹੋਵੇ, ਸਾਡਾ ਆਪ ਦਾ ਮਾਂ ਪਿਓ ਹੋਵੇ, ਸਾਡਾ ਦਿਲ ਬੜਾ ਲੋਚਦਾ, ਅਸੀਂ ਕਦੇ ਉਹਨਾਂ ਨੂੰ ਦੁੱਖਾਂ 'ਚ ਨਹੀਂ ਦੇਖ ਸਕਦੇ। ਇੱਕ ਇੱਥੋਂ ਦਾ ਮਾਹੌਲ ਹੈ, ਮੈਂ ਇਹ ਨਹੀਂ ਕਹਿੰਦੀ ਕਿ ਉਹਨਾਂ ਦੇ ਬੱਚਿਆਂ ਦਾ ਕਸੂਰ ਆ ਕਿ ਉਹ ਆਪਦੇ ਮਾਂ ਪਿਓ ਨੂੰ ਨਹੀਂ ਸਾਂਭਦੇ। ਠੀਕ ਹੈ ਯਾਰ, ਉਹਨਾਂ ਕੋਲ ਵੀ ਆਪਣਾ ਆਪਣਾ ਟਾਈਮ ਨਹੀਂ ਹੈਗਾ, ਉਹ ਇੰਨੇ ਕੁ ਬਿਜ਼ੀ ਹੈਗੇ ਆ ਕਿ ਉਹ ਆਪਣੇ ਮਾਂ ਪਿਓ ਨੂੰ ਪੂਰਾ ਟਾਈਮ ਨਹੀਂ ਦੇ ਸਕਦੇ, ਪਰ ਉਹ ਚਾਹੁੰਦੇ ਸਾਡੇ ਮਾਂ ਪਿਓ ਨੂੰ ਬੈਟਰ ਕੇਅਰ ਮਿਲੇ, ਇਸ ਲਈ ਉਹ ਏਜ ਕੇਅਰਾਂ ਵਿੱਚ ਛੱਡ ਦਿੰਦੇ ਆ। ਪਰ ਉਹਨਾਂ ਨੂੰ ਪਲਟ ਕੇ ਨਾ ਦੇਖਣਾ, ਉਹਨਾਂ ਨੂੰ ਨਾ ਮਿਲਣ ਆਉਣਾ, ਇਹ ਵੀ ਤਾਂ ਗਲਤ ਆ ਨਾ। ਹਫ਼ਤੇ 'ਚ ਇੱਕ ਦਿਨ ਤੇ ਬੰਦਾ ਕੱਢ ਕੇ ਆਪਦੇ ਮਾਂ ਪਿਓ ਕੋਲ ਜਾਂਦਾ ਹੀ ਆ ਨਾ ਕਿ ਮਾਂ ਪਿਓ ਕੋਲ ਜਾਈਏ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਏ, ਉਹਨਾਂ ਨੂੰ ਕਿਤੇ ਕੋਈ ਦੁੱਖ ਤਕਲੀਫ ਨਹੀਂ, ਕਮ ਸੇ ਕਮ ਉਹ ਬੋਲਦੇ ਤਾਂ ਰਹਿ ਜਾਣ। ਤੁਹਾਨੂੰ ਪਤਾ ਜ਼ਿਆਦਾਤਰ ਇੱਥੇ ਬਜ਼ੁਰਗਾਂ ਨਾਲ ਪ੍ਰੋਬਲਮ ਕੀ ਆ? ਇੱਕ ਤੇ ਉਹਨਾਂ ਨੂੰ ਭੁੱਲਣ ਦੀ ਬਿਮਾਰੀ ਡਿਮੈਂਸ਼ੀਆ, ਦੋ ਨੰਬਰ 'ਤੇ ਉਹ ਨਾ ਬੋਲਣਾ ਹੀ ਘੱਟ ਕਰ ਦਿੰਦੇ। ਕਿਉਂ? ਉਹ ਵੰਨ ਸਵੰਨੇ ਲੋਕਾਂ ਦੇ ਵਿੱਚ ਰਹਿੰਦੇ ਆ, ਅਲੱਗ-ਅਲੱਗ ਕਮਿਊਨਿਟੀਆਂ ਦੇ ਲੋਕ ਉਹਨਾਂ ਦੀ ਕੇਅਰ ਕਰਦੇ ਅਤੇ ਉਹ ਡਰਦੇ ਉਹਨਾਂ ਨਾਲ ਗੱਲ ਹੀ ਨਹੀਂ ਕਰਦੇ। ਫਿਰ ਡਰਦੇ ਜਦੋਂ ਉਹਨਾਂ ਨੂੰ ਨਹਾਉਣ ਧੋਣ ਲੱਗਦੇ ਆ ਉਹ, ਅਤੇ ਉਹ ਆਪਦਾ ਸਰੀਰ ਐਂ ਅਕੜਾ ਲੈਂਦੇ ਆ ਅਤੇ ਉਹਨਾਂ ਨੂੰ ਇਹੀ ਡਰ ਰਹਿੰਦਾ ਅਸੀਂ ਡਿੱਗ ਜਾਂਗੇ, ਸਾਡੀ ਕੋਈ ਹੱਡੀ ਟੁੱਟ ਜੂ, ਜੇ ਸਾਡਾ ਕੋਈ ਸਰੀਰ ਦਾ ਅੰਗ ਉਂਗ ਮੁੜ ਗਿਆ ਜਾਂ ਟੁੱਟ ਗਿਆ ਤਾਂ ਸਾਡੇ ਲਈ ਉਦੋਂ ਜ਼ਿਆਦਾ ਤਕਲੀਫ ਵੱਧ ਜੂਗੀ। ਇਹ ਤਾਂ ਇੱਥੋਂ ਦੀ ਜਿਹੜੀ ਆ ਕਹਾਣੀ ਆ, ਪਰ ਮੈਨੂੰ ਬਹੁਤ ਫੀਲ ਹੁੰਦਾ, ਮੈਂ ਉਹਨਾਂ ਕੋਲ ਜਾਂਦੀ ਹਾਂ। ਅੱਜ ਮੈਨੂੰ ਮੇਰੇ ਹਸਬੈਂਡ ਕਹਿੰਦੇ, ਜਗਦੀਪ ਕਹਿੰਦੇ, ਮੈਂ ਤਾਂ ਤੈਨੂੰ ਇਹ ਕਹੂੰਗਾ ਤੂੰ ਨਾ ਬਾਹਲਾ ਚਿਰ ਇਹ ਜੋਬ ਨਾ ਕਰ, ਮੈਨੂੰ ਤਾਂ ਨਾ ਤੇਰੀ ਟੈਨਸ਼ਨ ਹੁੰਦੀ ਹੈ, ਤੂੰ ਉੱਥੋਂ ਦੀ ਟੈਨਸ਼ਨ ਦੇਖ ਦੇਖ ਕੇ ਨਾ ਉਹਨਾਂ ਦੀ ਤੂੰ ਨਾ ਆਪਦੇ ਦਿਲ 'ਤੇ ਗੱਲਾਂ ਲਾ ਲੈਣੀਆਂ ਕਿ ਤੂੰ ਬਾਹਲਾ ਮਹਿਸੂਸ ਕਰਦੀ ਆ ਕਿ ਵੀ ਇਹ ਇੱਦਾਂ ਹੋ ਰਿਹਾ ਇਹਨਾਂ ਦੇ ਨਾਲ ਉੱਦਾਂ।